ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Mani Katron। ਸੋ ਹਰ ਵਾਰ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਸ਼ਖਸੀਅਤ ਜਾਂ ਕਬੱਡੀ ਨਾਲ ਜੁੜੇ ਹੋਏ ਕਿਸੇ ਦਰਸ਼ਕ ਜਾਂ ਕਬੱਡੀ ਰੈਫਰੀ ਜਾਂ ਕਿਸੇ ਨੂੰ ਨਹੀਂ ਕਿਸੇ ਇਨਸਾਨ ਨਾਲ ਤੁਹਾਡੀ ਮੁਲਾਕਾਤ ਕਰਾਉਣਾ। ਅੱਜ ਮੈਂ ਨਾ ਢੰਡੋਲੀ ਪਿੰਡ 'ਚ ਪਹੁੰਚਿਆ, ਜਿੱਥੇ ਢੰਡੋਲੀ ਦੇ ਬਹੁਤ ਵੱਡੇ ਵੱਡੇ ਮੱਲ ਹੋਏ ਆ। ਉੱਥੇ ਦਾ ਇੱਕ ਪੁਰਾਣਾ ਪਲੇਅਰ ਸੀ, ਬਹੁਤ ਪਹਿਲਾਂ ਜਾਣਦੇ ਹੋਣਗੇ, ਘੁੱਲੀ ਢੰਡੋਲੀ ਵਾਲਾ। ਉਹ ਨਾ ਬਾਈ, ਅਸੀਂ ਅੱਜ ਬਾਈ ਫੜਿਆ, ਪਹਿਲਾਂ ਘਰੇ ਵੀ ਗਏ, ਘਰੇ ਮਿਲਿਆ ਨਹੀਂ, ਪਰ ਉਹ ਬੰਦੇ ਦੀ ਮਿਹਨਤ ਆ ਯਾਰ। ਪਹਿਲਾਂ ਉਹ ਬਾਈ ਕਬੱਡੀ ਖੇਡਦਾ ਰਿਹਾ, ਹੁਣ ਨਾ ਬਾਈ ਨੇ ਆਪਣਾ ਫਾਰਮ ਪਾਇਆ, ਮੁਰਗੀ ਫਾਰਮ। ਦੱਸਿਆ ਨਹੀਂ ਅਸੀਂ, ਅੱਜ ਉਹਦੇ ਛਾਪਾ ਮਾਰਿਆ, ਦੇਖਦੇ ਆ ਵੀ ਬਾਈ ਕਰਦਾ ਕੀ ਆ। ਕਿਉਂਕਿ ਆਮ ਬੰਦੇ ਕਹਿੰਦੇ ਸਾਡੇ ਕਬੱਡੀ ਵਾਲੇ ਵੀ ਬੰਦੇ ਕਬੱਡੀ ਖੇਡ ਕੇ ਆਹ ਕਰ ਲਿਆ, ਵਾਹ ਕਰ ਲਿਆ। ਚਲੋ ਕਬੱਡੀ ਨੇ ਬਹੁਤ ਕੁਝ ਦਿੱਤਾ, ਪਰ ਕਬੱਡੀ ਦੇ ਨਾਲ ਨਾਲ ਉਹ ਬੰਦਾ ਖੇਡਦਾ ਕਬੱਡੀ ਅੱਜ ਵੀ ਆ, ਪਰ ਉਹ ਬੰਦਾ ਨਾਲ ਨਾਲ ਮਿਹਨਤ ਕਰਦਾ। ਆਪਾਂ ਬਾਈ ਦੇ ਫਾਰਮ ਤੇ ਆਇਆ, ਆ ਜਾਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਕਿਉਂਕਿ ਯਾਰ ਕਬੱਡੀ ਦੇ ਨਾਲ ਨਾਲ ਬੰਦੇ ਜਿਹੜੇ ਬੰਦੇ ਮਿਹਨਤ ਕਰਦੇ ਆ ਨਾ, ਉਹ ਅੱਗੇ ਆਉਂਦੇ ਆ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਤੁਸੀਂ ਇੱਕ ਯਾਰ ਹੋਰ ਚੀਜ਼ ਦੇਖੋ ਯਾਰ, ਬਾਈ ਨੇ ਫਾਰਮ ਤੇ ਕਿੰਨਾ ਸੋਹਣਾ ਕੰਮ ਕਰਿਆ ਨਾ। ਦੇਖੋ ਹਵੇਲੀ ਟਾਈਪ ਇੱਕ ਕਮਰਾ ਬਣਾਇਆ ਹੋਇਆ, ਘਰ ਵਾਂਗੂ ਬਣਾਇਆ ਹੋਇਆ ਪੂਰਾ, ਹਰ ਫੈਸਿਲਿਟੀ ਦਿੱਤੀ ਹੋਈ ਹੈ ਇੱਥੇ। ਜਿਹੜੇ ਹਿਸਾਬ ਨਾਲ ਬਾਈ ਦਾ ਘਰ ਬਣਾਇਆ ਹੋਇਆ ਨਾ, ਉਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਬਾਈ ਇੱਥੇ ਹੀ ਰਹਿੰਦਾ ਹੈਗਾ। ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਆ ਜਾਓ। ਮੈਨੂੰ ਲੱਗਦਾ ਬਾਈ ਅੰਦਰ ਫਾਰਮ 'ਚ ਕੰਮ ਕਰਦਾ ਹੈਗਾ। ਘੁੱਲੀ ਢੰਡੋਲੀ ਵਾਲਾ, ਕਿਆ ਬਾਤ ਆ ਯਾਰ ਬਾਈ। ਕਿਹੜੇ ਪਾਸੇ ਫਿਰਦਾ? ਉਹ ਫਿਰਦਾ। ਆ ਜਾ ਵੀ ਮੁੰਡਿਆ। ਦੇਖੋ ਯਾਰ ਕਿੰਨੀ ਮਿਹਨਤ ਆ ਬੰਦੇ ਦੀ, ਹਨਾ। ਬੰਦਾ ਕਹਿੰਦਾ ਵੀ ਯਾਰ ਬੰਦਾ ਐਂ ਕਰਦਾ, ਵਾਹ ਕਰਦਾ, ਪਰ ਆ ਬਾਈ ਦੀ ਮਿਹਨਤ ਦੇਖੋ, ਬਾਈ ਦੀ ਮਿਹਨਤ ਨੂੰ ਸਲਾਮ ਆ। ਬਾਈ ਫਾਰਮ 'ਚ ਲੱਗਿਆ ਕੰਮ ਕਰਨ, ਉਹ ਫਿਰਦਾ ਮੈਨੂੰ ਲੱਗਦਾ, ਹਨਾ। ਮੁਰਗੀ ਫਾਰਮ ਦਾ, ਚੂਚਿਆਂ ਦਾ ਕੰਮ ਆ ਬਾਈ ਦਾ। ਆਜੋ ਕੇਰਾਂ ਦਿਖਾਉਣੇ ਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਕਈ ਵਿਦਵਾਨ ਜਿਹੜੇ ਫੇਸਬੁੱਕ ਤੇ ਬਹਿ ਕੇ ਨਾ ਕਮੈਂਟ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਮੇਰੀ ਵੀ ਇਹ ਕਮੈਂਟ ਬਾਈ ਤੋਂ ਦੂਰ ਰਿਹਾ ਕਰੋ। ਉਹ ਦੇਖੋ ਬਾਈ, ਘੁੱਲੀ ਬਾਈ ਕੀ ਹਾਲ ਏ?
ਹਾਂਜੀ ਬਾਈ।
ਉਹ ਕਿਵੇਂ ਉਹ ਫਿਰਦਾ ਦੇਖੋ ਬਾਈ, ਮਿਹਨਤ ਕਰਦਾ ਫਿਰਦਾ ਦੇਖੋ ਬੰਦਾ।
ਹੋਰ ਬਾਈ ਮਣੀ, ਠੀਕ ਹੋ?
ਘੁੱਲੀ ਬਾਈ ਕਿਵੇਂ ਆ?
ਵਧੀਆ ਵਧੀਆ ਬਾਈ।
ਹੋਰ ਘੁੱਲੀ ਬਾਈ?
ਐ ਵਧੀਆ ਬਾਈ।
ਕਿਵੇਂ ਆ ਬਾਈ, ਸੈੱਟ ਆ?
ਹਾਂਜੀ ਹਾਂਜੀ ਬਾਈ, ਜਮੀ ਵਧੀਆ ਬਾਈ।
ਹੋਰ ਬਾਈ ਕਿਵੇਂ ਆ?
ਬਾ ਕਿਰਪਾ ਬਾਈ ਮਾਲਕ ਦੀ। ਹੋਰ ਤੁਸੀਂ ਬਾ ਬਾਈ, ਇਹ ਕੰਮ ਸ਼ੁਰੂ ਕਰ ਲਿਆ ਤੀ ਆਪਾਂ ਨੇ ਕਬੱਡੀ, ਫਿਰ ਤੈਨੂੰ ਪਤਾ ਬਾਈ ਥੋੜੀ ਸੱਟਾਂ ਫੇਟਾਂ ਕਰਕੇ ਛੱਡਣੀ ਪੈ ਗਈ ਤੀ।
ਇੱਧਰ ਕਿਵੇਂ?
ਫਿਰ ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਤੀ ਆਪਾਂ ਨੇ।
ਉੱਥੇ ਬਹਿ ਕੇ ਨਾ ਆਪਾਂ ਗੱਲਬਾਤ ਕਰਾਂਗੇ। ਬਾਈ ਨੇ ਫਾਰਮ ਦਾ ਕੰਮ ਤੋਰਿਆ, ਸਾਰੀ ਜਾਣਕਾਰੀ ਆਪਾਂ ਉੱਥੇ ਬੈਠ ਕੇ ਗੱਲਬਾਤ ਕਰਾਂਗੇ। ਸਾਡੀ ਵੀਡੀਓ ਨਾਲ ਤੁਸੀਂ ਜੁੜੇ ਰਹੋ। ਆ ਜਾ ਘੁੱਲੀ ਬਾਈ, ਉੱਥੇ ਬਹਿ ਕੇ ਕਰਦੇ ਆਂ ਗੱਲਬਾਤ।
ਹਾਂ ਬਾਈ, ਜ਼ਰੂਰ।
ਲੈ ਵੀ ਮਿੱਤਰੋ, ਇਹ ਮੇਰੇ ਨਾਲ ਆ ਘੁੱਲੀ ਢੰਡੋਲੀ ਵਾਲਾ, ਆਪਾਂ ਪਹਿਲਾਂ ਵੀ ਗੱਲਬਾਤ ਕਰਕੇ ਹਟੇ ਆਂ, ਕਿਉਂਕਿ ਸਾਡੇ ਮਾਲਵੇ ਦੇ ਵਿੱਚ ਪਹਿਲਾਂ ਬਹੁਤ, ਜਿਵੇਂ ਕਹਿ ਲਈਏ ਵੀ ਵੱਡੇ ਵੱਡੇ ਪਲੇਅਰ ਹੋਏ ਨੇ। ਆਹ ਪਿੰਡ ਦੇ ਵਿੱਚੋਂ, ਢੰਡੋਲੀ ਦੇ ਵਿੱਚ ਮੈਂ ਸੋਚਦਾ ਵੀ ਬਹੁਤ ਵੱਡੇ ਵੱਡੇ ਪਲੇਅਰ ਹੋਏ ਨੇ। ਘੁੱਲੀ ਬਾਈ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਪਹਿਲਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਭ ਤੋਂ ਪਹਿਲਾਂ ਬਾਈ ਤੁਹਾਡਾ ਸਵਾਗਤ ਹੈ ਆਪਣੇ ਉਰੇ ਆਉਣ ਤੇ।
ਹੋਰ ਬਾਈ?
ਤੁਹਾਡਾ ਦਿਲੋਂ ਧੰਨਵਾਦ ਬਾਈ, ਤੁਹਾਨੇ ਉਰੇ ਪਹੁੰਚੇ।
ਚਲੋ।
ਹਾਂਜੀ ਬਾਈ।
ਕਬੱਡੀ ਚ ਆਉਣਾ?
ਕਬੱਡੀ 'ਚ ਬਾਈ ਯਾਰ ਆਉਣ ਦਾ ਕਾਰਨ ਇਹ ਹੈ ਵੀ ਸਾਡੇ ਪਹਿਲਾਂ ਮੇਰੇ ਵੱਡੇ ਭਾਈ ਹੁਣੀ ਖੇਡਦੇ ਹੁੰਦੇ ਤੇ ਕਬੱਡੀ।
ਅੱਛਾ।
ਜਾਂਟੇ ਹੁਣੀ, ਜਿਹੜਾ ਹੁਣ ਰੈਫਰੀ ਕਰਦਾ ਵੱਡਾ ਭਾਈ ਆਪਣਾ ਤੇ ਉਹ ਖੇਡਦੇ ਹੁੰਦੇ ਤੇ ਬਾਈ ਉਰੇ ਗਰਾਊਂਡ 'ਚ ਵਗ ਜਾਂਦੇ, ਛੋਟੇ ਹੁੰਦੇ ਉਹਨਾਂ ਨੂੰ ਦੇਖਦੇ ਖੇਡਦੇ, ਬਸ ਐਂ ਆਪਦੇ ਆਪ ਨੂੰ ਹੋ ਗਿਆ ਵੀ ਆਪਾਂ ਵੀ ਖੇਡਾਂਗੇ।
ਢੰਡੋਲੀ।
ਐਂ ਖੇਡਦੇ ਖੇਡਦੇ ਪਤਾ ਹੀ ਨਹੀਂ ਲੱਗਿਆ ਕਦੋਂ ਵੀ ਸਾਲਾ ਇੱਕ ਜਨੂਨ ਜਿਹਾ ਬਣ ਗਿਆ ਕਬੱਡੀ ਦਾ।
ਬਾਈ, ਕਿੰਨੇ ਸਾਲ ਖੇਡੀ ਆ ਕਬੱਡੀ?
ਮੈਂ ਕਬੱਡੀ ਬਾਈ 1999 ਚ ਲੱਗ ਗਿਆ ਸੀ, 32 ਕਿਲੋ ਤੋਂ ਖੇਡਿਆ ਸੀ।
ਅੱਛਾ।
ਹੋ ਗਏ 24-25 ਸਾਲ ਹੋ ਗਏ ਬਾਈ, 25-26।
ਉਦੋਂ ਤੇ ਆਹ ਕਬੱਡੀ 'ਚ ਫਰਕ ਬਾਈ?
ਹੁਣ ਤਾਂ ਬਹੁਤ ਫਰਕ ਹੈ ਬਾਈ ਕਬੱਡੀ 'ਚ।
ਉਹ ਕਿਵੇਂ?
ਇੱਕ ਤਾਂ ਕਬੱਡੀ ਤੇਜ਼ ਬਹੁਤ ਹੋ ਗਈ ਬਾਈ ਪਹਿਲਾਂ ਨਾਲੋਂ।
ਤੇਜ਼ ਦਾ ਮਤਲਬ ਬਾਈ?
ਮਤਲਬ ਵੀ ਕਬੱਡੀ 'ਚ ਪਹਿਲਾਂ ਤਾਂ ਲਗਾ ਹੁੰਦੇ ਤੇ ਜਿਹੜੇ ਵੀ ਇੱਕ ਦੋ ਕੁ ਲਗਾ ਮਾਰਦਾ ਸੀ ਪਲੇਅਰ, ਵੀ ਇੱਕ ਆਹ ਪੱਕਾ ਇੱਕੇ ਲਗਾ ਹੈ ਬੰਦੇ ਦਾ।
ਹਾਂ।
ਹੁਣ ਐ ਨਹੀਂ ਪਤਾ ਜਾਫੀ ਕਿੰਨੇ ਕੁ ਲਗਾ ਮਾਰ ਦਿੰਦਾ ਹੈ, ਹਨਾ? ਤੇ ਉੱਪਰ ਥੱਲੇ ਬਾਹਲੇ ਹੁੰਦੇ ਨੇ ਜਾਫੀ ਹੁਣ, ਤੇ ਰੇਡਰਾਂ ਦਾ ਵੀ ਨਹੀਂ ਪਤਾ ਪਹਿਲਾਂ। ਹੁਣ ਬਹੁਤ ਵਧੀਆ ਬਦਲ ਗਈ ਯਾਰ, ਤੇਜ਼ ਹੋ ਗਈ ਕੌਡੀ ਮਤਲਬ ਪਹਿਲਾਂ ਨਾਲੋਂ ਹੁਣ। ਤੇ ਪਹਿਲਾਂ ਕੌਡੀ 'ਚ ਪੈਸਾ ਬਹੁਤ ਘੱਟ ਹੁੰਦਾ ਸੀ ਬਾਈ, ਹੁਣ ਪੈਸਾ ਵੀ ਆ ਗਿਆ ਤੇ ਹੁਣ ਪਲੇਅਰਾਂ 'ਚ ਪਿਆਰ ਨਹੀਂ ਰਿਹਾ ਬਾਈ। ਜਦੋਂ ਦਾ ਕੌਡੀ 'ਚ ਪੈਸਾ ਆਇਆ, ਪਲੇਅਰਾਂ 'ਚ ਪਿਆਰ ਨਹੀਂ ਰਿਹਾ। ਪਹਿਲਾਂ ਹੁੰਦਾ ਸੀ ਪਲੇਅਰਾਂ 'ਚ ਪਿਆਰ ਆ, ਜਿੱਦਾਂ ਵੀ ਆਪਣਾ ਯਾਰੀ ਦੋਸਤੀ ਆ, ਤੇਰੇ ਪਿੰਡ ਟੂਰਨਾਮੈਂਟ ਹੈ, ਤੈਂ ਮੈਨੂੰ ਕਿਹਾ ਵੀ ਬਾਈ ਆ ਜਾ ਆਪਣੇ ਪਿੰਡ ਟੂਰਨਾਮੈਂਟ ਹੈ, ਤੈਂ ਮੇਰੇ ਨਾਲ ਖੇਡਣਾ ਹੈ।
ਹਾਂਜੀ, ਹਾਂਜੀ।
ਤਾਂ ਆਪਾਂ ਬਿਨਾਂ ਸੋਚੇ ਬਿਨਾਂ ਝਿਜਕੇ ਜਾ ਕੇ ਅਗਲੇ ਨਾਲ ਖੇਡਦੇ ਤੇ।
ਖੇਡਦੇ ਸੀ।
ਚਾਹੇ ਉਹ ਟੀਮ ਜਿੱਤਦੀ ਹਾਰਦੀ ਤਾਂ ਉਹਨਾਂ ਤੋਂ ਕੋਈ ਰੁਪਈਆ ਨਹੀਂ ਲੈਂਦਾ ਸੀ ਪਲੇਅਰ।
ਪਿਆਰ ਸੀ ਇੱਕ।
ਪਿਆਰ ਤੇ ਇੱਕ ਬਣਿਆ ਹੋਇਆ ਵੀ ਪਲੇਅਰਾਂ ਦਾ। ਹੁਣ ਤਾਂ ਬਾਈ ਪਹਿਲਾਂ ਹੀ ਕਹਿ ਦਿੰਦੇ ਨੇ ਅਗਲੇ, ਚਾਹੇ ਦਰਮਿਆਨਾ ਪਲੇਅਰ ਹੈ, ਚਾਹੇ ਕੋਈ ਤਗੜਾ ਹੈ, ਵੀ ਮੈਂ ਤਾਂ 10,000 ਲਊਂ, ਮੈਂ 5 ਲਊਂ, 20 ਲਊਂ। ਹੁਣ ਯਾਰੀ ਦੋਸਤੀ ਖਤਮ ਹੋ ਗਈ ਪਲੇਅਰਾਂ 'ਚ ਜਦੋਂ ਦਾ ਪੈਸਾ ਆਇਆ।
1999 ਤੋਂ ਲੈ ਕੇ ਕਬੱਡੀ 'ਚ ਬਾਈ ਤੁਸੀਂ ਖੇਡੇ ਹੋ।
ਹਾਂਜੀ ਬਾਈ।
ਕਿਹੜੀਆਂ ਕਿਹੜੀਆਂ ਟੀਮਾਂ ਲਈ ਤੁਸੀਂ ਪਰਫਾਰਮੈਂਸ ਕੀਤਾ ਆਪਦੀ? ਕਿਉਂਕਿ ਪਹਿਲਾਂ 1999 ਹੋਇਆ ਹਨਾ?
ਹਾਂਜੀ, ਹਾਂਜੀ ਬਾਈ।
ਉਦੋਂ ਬਾਅਦ ਬਹੁਤ ਸੋਹਣੇ ਵੱਡੇ ਵੱਡੇ ਪਲੇਅਰ ਦੇਖੇ ਆਪਾਂ।
ਹਾਂ ਬਾਈ, ਹਾਂ।
ਕਿਹੜੇ ਕਿਹੜੇ ਟੀਮਾਂ ਲਈ ਤੁਸੀਂ ਮੈਚ ਖੇਡੇ ਆ?
ਪਹਿਲਾਂ ਬਾਈ 70-75 ਕਿਲੋ ਤਾਂ ਜ਼ਿਆਦਾ ਤਾਂ ਜਿੱਦਾਂ ਹੋ ਗਿਆ ਆਪਣੇ ਪਿੰਡ ਦੀ ਟੀਮ ਇਹ ਬਾਹਲੀ ਤਕੜੀ ਬਣਦੀ ਸੀਗੀ। 75 ਦੀ ਵੀ, ਓਪਨ ਦੀ ਵੀ, ਜ਼ਿਆਦਾਤਰ ਮੈਂ ਤਾਂ ਆਪਣੇ ਪਿੰਡ 'ਚ ਹੀ ਖੇਡਿਆ, ਪਰ ਹਾਂ ਬਾਹਰਲੀਆਂ ਟੀਮਾਂ 'ਚ ਵੀ ਖੇਡਿਆ ਕੁਝ
ਕਿਸੇ ਅਕੈਡਮੀ ਲਈ ਜਾਂ ਕਿਸੇ ਫੈਡਰੇਸ਼ਨ ਲਈ?
ਮੈਂ ਨਾਰਥ ਇੰਡੀਆ ਫੈਡਰੇਸ਼ਨ 'ਚ ਅਕੈਡਮੀ ਹੁੰਦੀ ਸੀਗੀ ਬਾਈ, ਆਪਣਾ ਸ਼ਹੀਦ ਬਚਨ ਸਿੰਘ ਅਕੈਡਮੀ ਦਿੜਬਾ, ਉਹਨਾਂ ਲਈ ਖੇਡਿਆ ਮੈਂ ਘੱਟੋ ਘੱਟ 3-4 ਸਾਲ।
ਦਿੜਬੇ ਦੀ।
ਉਦੋਂ ਬਾਈ ਨੰਗਲ ਅੰਬੀਆਂ ਹੁਣੀ, ਪਾਲੇ ਹੁਣੀ, ਇਹ ਸਾਰੇ ਖੇਡਦੇ ਸੀਗੇ ਬਾਈ।
ਉਦੋਂ ਕਿਵੇਂ ਪਰਫਾਰਮੈਂਸ ਸੀ?
ਬਾਈ ਪੂਰੀ ਵਧੀਆ ਸੀਗੀ, ਉਦੋਂ ਕੋਈ ਸੱਟ ਫੇਟ ਨਹੀਂ ਹੈਗੀ ਸੀਗੀ ਆਪਣਾ।
ਅੱਛਾ।
ਹਾਂ, ਉਦੋਂ ਬਾਈ ਐਂ ਹੁੰਦਾ ਸੀਗਾ, ਕਿਤੇ ਮਰਜ਼ੀ ਕੱਪ ਹੁੰਦਾ, ਦਿੜਬੇ ਵਾਲੇ ਆਪਣਾ ਪ੍ਰਧਾਨ ਗੁਰਮੇਲ ਕੋਚ ਜੀ, ਉਹ ਹਰੇਕ ਕਿਤੇ ਲੈ ਕੇ ਜਾਂਦੇ ਸੀਗੇ ਮੈਚ ਤੇ ਸਾਨੂੰ, ਚਾਹੇ ਵੱਡਾ ਮੈਚ ਹੁੰਦਾ ਚਾਹੇ ਛੋਟਾ, ਮੈਂ ਤੇ ਲੱਖਾ ਸਾਨੂੰ ਲੈ ਕੇ ਜਾਣਾ ਉਹਨਾਂ ਨੇ।
ਹਾਂ।
ਹੋਰ ਪਲੇਅਰਾਂ ਦਾ ਮਿਸ ਹੋ ਜਾਂਦੇ ਤੇ ਸਾਨੂੰ ਕਿਸੇ ਵੀ ਕੱਪ ਤੋਂ ਮਿਸ ਨਹੀਂ ਕੀਤਾ ਸੀਗਾ ਉਹਨਾਂ ਨੇ।
ਫਿਰ ਕਬੱਡੀ ਤੋਂ ਹਟ ਕੇ ਜਾਂ ਕਬੱਡੀ ਤੋਂ ਦੂਰ ਹੋਣਾ, ਜਾਂ ਆਪਾਂ ਕਹਿ ਲਈਏ ਵੀ ਹੁਣ ਕਬੱਡੀ ਖੇਡਦੇ ਹੋ ਜਾਂ ਦੂਰ ਹੋ ਗਏ?
ਹੁਣ ਆਪਦੇ ਮਨ ਦੇ ਚਾਅ ਵਾਸਤੇ ਕਦੇ ਕਦੇ ਗਰਾਊਂਡ 'ਚ ਵਗ ਜਾਂਦਾ, ਮਿਹਨਤ ਕਰ ਲੈਂਦਾ, ਰੈਗੂਲਰ ਹੀ ਕਰਦਾ ਮਿਹਨਤ ਤਾਂ।
ਓਕੇ।
ਤੇ ਸੋਚ ਰਿਹਾ ਵੀ ਕਦ ਸਰੀਰ ਸੈੱਟ ਹੋ ਗਿਆ ਤਾਂ ਖੇਡ ਲਾਂਗੇ, ਕਿਉਂਕਿ ਆਪਣੇ ਪਿੰਡ ਦੀ ਟੀਮ ਵਧੀਆ ਬਣਦੀ ਹੈ, ਜਵਾਕ ਵਧੀਆ ਨੇ।
ਕਿਉਂਕਿ ਹੁਣ ਇਹ ਥੋੜਾ ਜਿਹਾ ਦੂਰ ਕਾਹਤੋਂ ਹਟਾ, ਕੀ ਰੀਜਨ ਸੀ?
ਦੂਰ ਹੋਣ ਦਾ ਕਾਰਨ ਬਈ ਬੈਕ ਪੇਨ ਤੀ, ਮੇਰੇ ਡਿਸਕ ਹਿੱਲ ਗਈ ਤੀ, ਉਹਨੇ ਮੈਂ 2-3 ਸਾਲ ਬੈੱਡ ਉੱਤੇ ਹੀ ਪਾਤਾ ਸੀਗਾ।
ਵਾਹਿਗੁਰੂ
ਮਤਲਬ ਮੇਰੀ ਜਿਹੜੀ ਗੇਮ ਖਤਮ ਹੋਈ ਹੈ, ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਬੈਕ ਪੇਨ ਹੀ ਹੈ।
ਵਾਹਿਗੁਰੂ। ਬਾਈ ਫਿਰ ਕਿਸੇ ਨੇ ਕਿਉਂਕਿ ਆਮ ਦੇਖਿਆ ਜਾਂਦਾ ਵੀ ਜਦੋਂ ਸਿਆਣੇ ਕਹਿ ਦਿੰਦੇ ਹਨਾ, ਕਈ ਵਾਰੀ ਹੁਣ ਵੀ ਕਹਿ ਦਿੰਦੇ ਆ ਵੀ ਜਿੰਨਾ ਟਾਈਮ ਉਹ ਖੜੀ ਹੁੰਦੀ ਆ ਉਹ ਤਾਂ ਹਰੇਕ ਬੰਦਾ ਪੁੱਛਦਾ, ਜਦੋਂ ਸੱਟ ਫੇਟ ਲੱਗਦੀ ਉਦੋਂ ਕਿਉਂ ਨਹੀਂ ਪੁੱਛਦਾ? ਬਾਈ ਕਾਰਨ ਕੀ ਹੈ ਇਹ?
ਕਾਰਨ ਬਈ ਇਹਦਾ ਇਹੀ ਹੈ ਕਿਉਂਕਿ ਕੌਡੀ ਹੈ ਜਿਹੜੀ ਇਹ ਇੱਕ ਨੰਬਰ ਦੀ ਖੇਡ ਹੈ ਵੀ ਜਿਹੜਾ ਨੰਬਰ ਲੈਂਦਾ ਹੈ ਉਸੇ ਨੂੰ ਇਹ ਪੁੱਛਦੇ ਨੇ, ਕਿਉਂਕਿ ਜਦੋਂ ਬੰਦਾ ਡਾਊਨ ਹੋ ਜਾਂਦਾ ਕੋਈ ਨਹੀਂ ਪੁੱਛਦਾ ਵੀ ਹੁਣ ਇਹ ਤੋਂ ਕੀ ਲੈਣਾ ਹੈ, ਇਹਨੇ ਕਿਹੜਾ ਖੇਡਣਾ ਹੈ। ਸਾਰੇ ਹਰੇਕ ਐਂ ਸੋਚਦਾ ਵੀ ਇਹਨੇ ਖੇਡਣਾ ਨਹੀਂ, ਜਾਂ ਟੀਮ ਲਾ ਲਓ ਵੀ ਇਹਨੂੰ ਨਾਲ ਚੱਕ ਕੇ ਕੀ ਕਰਾਂਗੇ, ਉਹੀ ਬੋਝ ਭਾਰ ਮਰਾਂਗੇ, ਐਂ ਫਲਾਣਾ, ਬਹੁਤ ਕੁਝ ਸੋਚਦੇ ਨੇ ਯਾਰ ਪਲੇਅਰ ਬਈ ਨਾਲ ਫਿਰ। ਪਰ ਇੰਨਾ ਨਹੀਂ ਸੋਚਦੇ ਵੀ ਜਿਹੜੇ ਬੰਦੇ ਦੇ ਸੱਟ ਲੱਗੀ ਹੁੰਦੀ ਹੈ, ਘਰੇ ਬੈਠਿਆ ਉਹ ਵੀ ਉਹਦੇ ਮਨ ਤੇ ਕੀ ਅਸਰ ਪੈ ਰਿਹਾ ਹੋਊਗਾ, ਉਹ ਕੀ ਸੋਚਦਾ ਹੋਊਗਾ। ਉਹਨੂੰ ਬਿਲਕੁਲ ਇਕੱਲਾ ਹੀ ਛੱਡ ਦਿੱਤਾ ਜਾਂਦਾ ਬਾਈ ਹੁਣ ਸੱਟ ਫੇਟ ਲੱਗਦੀ ਹੈ ਜਦੋਂ ਬੰਦੇ ਦੇ।
ਬਈ ਪਹਿਲਾਂ ਜਦੋਂ ਪੁਰਾਣੇ ਸਮੇਂ 'ਚ ਹਨਾ ਕਬੱਡੀ ਖੇਡਦੇ ਸੀ, ਚਲੋ ਪ੍ਰਮਾਤਮਾ ਨਾ ਕਰੇ ਕਿਤੇ ਸੱਟ ਫੇਟ ਲੱਗਦੀ ਸੀ, ਉਦੋਂ ਹਰ ਇੱਕ ਪਲੇਅਰ ਨਾਲ ਖੜਦਾ ਸੀ, ਉਦੋਂ ਪਿਆਰ ਮੁਹੱਬਤ ਲਾ ਲਓ ਹਨਾ, ਵੀ ਉਦੋਂ ਇੱਕ ਜਿਵੇਂ ਕਹਿੰਦੇ ਵੀ ਇੱਕ ਫੈਮਿਲੀ ਰਿਲੇਸ਼ਨ ਵਾਂਗੂ ਵਰਤਦੀ ਸੀ।
ਹਾਂ ਬਾਈ, ਜ਼ਿਆਦੇ ਸੀਗੀ ਬਾਈ। ਬਿਲਕੁਲ ਬਾਈ ਬਿਲਕੁਲ।
ਪਰ ਅੱਜ ਉਹ ਚੀਜ਼ਾਂ ਤੋਂ ਹਟ ਕੇ ਅੱਜ ਦਾ ਸਮਾਂ ਕਿਵੇਂ ਇੱਕ ਚੇਂਜ ਹੋਇਆ, ਕਿਵੇਂ ਹੋਇਆ ਬਾਈ? ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਦੇਖਦੇ ਹੋ ਚੀਜ਼ ਨੂੰ?
ਮੈਨੂੰ ਤਾਂ ਵੀਰੇ ਯਾਰ ਸਾਰਿਆਂ ਨਾਲੋਂ ਵੱਡਾ ਇਹ ਚੇਂਜ ਆਉਣ ਦਾ ਕਾਰਨ ਲੱਗਦਾ ਵੀ ਕੌਡੀ 'ਚ ਪੈਸਾ ਜ਼ਿਆਦਾ ਆ ਗਿਆ ਬਾਈ।
ਓਕੇ।
ਹਾਂ, ਪੈਸਾ ਜ਼ਿਆਦਾ ਆ ਗਿਆ, ਉਹਦੇ ਕਰਕੇ ਹਰ ਇੱਕ ਬੰਦੇ ਨੂੰ ਲਾਲਚ ਹੈ ਵੀ ਮੈਂ ਪੈਸੇ ਕਮਾਵਾਂ।
ਇੱਕ ਆਮ ਦੇਖਿਆ ਜਾਂਦਾ ਬਾਈ
ਇੱਕ ਗੱਲ ਹੋਰ ਵੀ ਅਮਣੀ ਬਈ, ਸਹੀ ਵੀ ਨੇ ਕੁਝ ਹੱਦ ਤੱਕ ਪਲੇਅਰ, ਜਿੱਦਾਂ ਹੁਣ ਕਈ ਪਲੇਅਰਾਂ ਦੇ ਸੱਟ ਵੱਜ ਜਾਂਦੀ ਹੈ ਬਈ ਹਨਾ, ਉਹਨੂੰ ਕੋਈ ਨਹੀਂ ਪੁੱਛਦਾ ਬਾਅਦ 'ਚ, ਜਿੰਨਾ ਟਾਈਮ ਤਕੜਾ ਹੁੰਦਾ ਉਹਨਾਂ ਟਾਈਮ ਹੀ ਪੁੱਛਦੇ ਨੇ।
ਕਿ
ਉਹਨਾਂ ਦਾ ਇਹ ਜਿਹੜੇ ਪੈਸਾ ਲੈਣ ਦੇ ਹੱਕ ਵੀ ਬਣਦਾ ਜਿੰਨਾ ਟਾਈਮ ਤਕੜੇ ਨੇ, ਕਿਉਂਕਿ ਬਾਅਦ 'ਚ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ ਬਾਈ।
ਕਿਉਂਕਿ ਪਹਿਲਾਂ ਆਪਾਂ ਦੇਖਦੇ ਸੀ ਵੀ ਜਦੋਂ ਕਿਤੇ ਗੱਲ ਤੁਰਦੀ ਸੀ, ਕਹਿੰਦੇ ਜਿਵੇਂ ਮਾਲਵੇ ਚ ਪਲੇਅਰ ਬਹੁਤ ਆ, ਅੱਜ ਮਾਲਵੇ ਚ ਪਲੇਅਰ ਘੱਟ ਕਿਉਂ ਨੇ, ਦੁਆਬੇ ਚੋਂ ਬਹੁਤ ਨਿਕਲਦੇ ਆ? ਇਹ ਰੀਜਨ ਕੀ, ਇਹ ਹੋ ਕੀ ਰਿਹਾ ਕਬੱਡੀ ਚ?
ਰੀਜਨ ਬਾਈ ਮੈਨੂੰ ਤਾਂ ਜਿੱਥੇ ਤੱਕ ਆਪਣੀ ਸਮਝ ਹੈ, ਮੈਨੂੰ ਤਾਂ ਇਹੀ ਲੱਗਦਾ ਹੈ ਵੀ ਯਾਰ ਆਪਣੇ ਏਰੀਏ 'ਚ ਜਿਹੜੇ ਬੜੇ ਵੱਡੇ ਤਕੜੇ ਪਲੇਅਰ ਹੋਏ ਨੇ, ਤੁਹਾਨੂੰ ਪਤਾ ਹੀ ਆ ਕਿੰਨੇ ਹੋਏ ਨਾ, ਮੈਨੂੰ ਨਾਂ ਲੈਣ ਦੀ ਲੋੜ ਨਹੀਂ ਹੈਗੀ, ਪਰ ਤੁਸੀਂ ਜਾਣੇ ਜਾਣਗੇ ਆਪਣੇ ਜਿਹੜੇ ਦੇਖਣ ਵਾਲੇ ਨੇ ਵੀ ਆਪਣੇ ਏਰੀਏ 'ਚ ਐਡੇ ਐਡੇ ਤਕੜੇ ਪਲੇਅਰ ਹੋਏ ਨੇ, ਜੇ ਉਹ ਚਾਹਣ ਤਾਂ ਨਵੇਂ ਮੁੰਡਿਆਂ ਨੂੰ ਕਿੱਥੋਂ ਤੋਂ ਕਿੱਥੇ ਲਿਜਾ ਸਕਦੇ ਨੇ। ਜਿਵੇਂ ਹੁਣ ਦੁਆਬੇ ਦੀ ਗੱਲ ਕਰੀ ਸੁਣਿਆ ਬਾਈ, ਉਧਰ ਦੇਖ ਲਓ, ਬਾਈ ਸੰਦੀਪ ਨੰਗਲ ਅੰਬੀਆ ਸੀਗਾ, ਮੰਗੀ ਸੀਗਾ, ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਚੱਕਦੇ ਨੇ ਨਾਲ। ਪਰ ਆਪਣੇ ਇੱਧਰ ਕੋਈ ਇੱਕ ਪਲੇਅਰ ਵੀ ਐ ਨਹੀਂ ਕਹਿ ਸਕਦਾ ਵੀ ਹਾਂ ਮੈਂ ਨਵਾਂ ਪਲੇਅਰ ਚੱਕ ਕੇ ਉੱਪਰ ਲੈ ਕੇ ਗਿਆ।
ਚਲੋ ਹੁਣ ਇਹਨਾਂ ਨੇ ਆਪਣੇ ਹੁਣ ਜਿਹੜੀ ਆਪਣੇ ਜਿਵੇਂ ਮਾਲਵਾ ਲੀਗ ਚੱਲੀ ਹੈਗੀ, ਅੰਡਰ 21 ਦੀ ਲੀਗ ਚੱਲੀ ਹੈ, ਚਲੋ ਇੱਕ ਪਲੇਅਰਾਂ ਨੂੰ ਥੋੜਾ ਜਿਹਾ ਮੋਟੀਵੇਸ਼ਨ ਜਿਵੇਂ ਕਹਦੇ ਵੀ ਇੱਕ ਪਲੇਟਫਾਰਮ ਮਿਲਿਆ ਆਉਣ ਦਾ,
ਹਾਂਜੀ ਹਾਂਜੀ ਬਾਈ। ਹਾਂ ਹਾਂ ਬਈ, ਉਹ ਚ ਨਵੇਂ ਮੁੰਡੇ ਅੱਗੇ ਆਉਣਗੇ, ਅੱਗੇ ਆਉਣਗੇ ਨਵੇਂ ਮੁੰਡੇ।
ਨਵੇਂ ਮੁੰਡੇ ਅੱਗੇ ਆਉਣ। ਤੇ ਘੁੱਲੀ ਬਾਈ ਦੂਜੀ ਮੇਰੀ ਗੱਲ ਇਹ ਆ, ਮੇਰਾ ਸਵਾਲ ਆ ਵੀ ਤੁਸੀਂ ਕਬੱਡੀ ਤੋਂ ਹਟ ਕੇ ਜਿਵੇਂ ਤੁਸੀਂ ਇਹ ਮੁਰਗੀ ਫਾਰਮ ਵੱਲ ਪਏ ਹੋ, ਇਹ ਕਿਉਂ ਪਏ ਹੋ? ਕੀ?
ਇਹ ਬਾਈ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਬਾਈ, ਕਬੱਡੀ ਵਾਲਿਆਂ ਤੋਂ ਨਾ ਤਾਂ ਦਿਹਾੜੀ ਹੁੰਦੀ ਤੇ ਨਾ ਹੀ ਕੋਈ ਕੰਮ ਛੇਤੀ ਕਰ ਸਕਦੇ ਹੋ, ਸਰੀਰ ਕਿਉਂਕਿ ਕੰਡਮ ਹੋ ਜਾਂਦਾ ਬਾਈ।
ਓਕੇ ਓਕੇ।
ਉਹਦੇ ਕਰਕੇ ਆਪਣੇ ਲਵੇ ਜਿੰਨੀ ਕੁ ਜਮ੍ਹਾਂ ਪੂੰਜੀ ਦੀ ਬਾਈ, ਆਪਾਂ ਨੇ ਪੁੱਛਿਆ ਯਾਰਾਂ ਦੋਸਤਾਂ ਤੋਂ ਪਹਿਲਾਂ, ਆਪਣੇ ਉਰੇ ਮਿੱਤਰਾਂ ਦੇ ਫਾਰਮ ਤੇ ਸੀਗੇ ਵੀ ਕਿਵੇਂ ਆ ਕਮਾਈ ਹੈਗੀ ਆ ਕਿਵੇਂ, ਤਾਂ ਘਰ ਦਾ ਗੁਜ਼ਾਰਾ ਕਰਨ ਵਾਸਤੇ, ਆਪਦੀ ਜਵਾਕਾਂ ਨੂੰ ਵਧੀਆ ਲਾਈਫ ਦੇਣ ਵਾਸਤੇ ਤਾਂ ਫਾਰਮ ਕਣੀ ਆਉਣਾ ਪਿਆ ਬਾਈ।
ਬਾਈ ਫਿਰ ਇਹ ਤਾਂ ਬਹੁਤ ਜਿਵੇਂ ਕਹਿੰਦੇ ਵੀ ਕਬੱਡੀ ਤੋਂ ਵੱਧ ਟੈਨਸ਼ਨ ਤਾਂ ਇਹ ਚੀਜ਼ ਦੀ ਹੁੰਦੀ ਹੈ।
ਬਾਹਲੀ ਹੁੰਦੀ ਹੈ ਬਾਈ, ਜਵਾਕਾਂ ਵਾਂਗੂ ਪਾਲਣੇ ਪੈਂਦੇ ਨੇ ਇਹ।
ਤਾਂ ਬਾਈ ਫਿਰ ਦਿਨ ਰਾਤ ਚਲੋ ਆਪਾਂ ਕਬੱਡੀ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਰਾਤ ਨੂੰ ਆਉਣਾ 12 2 ਵਜੇ ਤੱਕ ਆਉਣਾ, ਇਹਦਾ ਫਿਰ ਸਾਰੀ ਸਾਰੀ ਰਾਤ ਬਾਈ ਜਾਗਣਾ ਪੈਂਦਾ ਹੋਣਾ।
ਹਾਂ ਇਹ ਬਾਈ 2-2 ਘੰਟੇ ਬਾਅਦ ਬੈਲ ਲਾ ਕੇ ਰੱਖਦਾ ਮੈਂ ਫੋਨ ਦੀ, 2 ਘੰਟੇ ਬਾਅਦ ਫੇਰ ਉੱਠ ਕੇ ਦੇਖਦਾ ਇਹਨਾਂ ਨੂੰ, ਟੈਂਪਰੇਚਰ ਚੈੱਕ ਕਰਦਾ ਵੀ ਠੰਡ ਤਾਂ ਨਹੀਂ ਬਾਹਲੀ, ਗਰਮੀ ਤਾਂ ਨਹੀਂ, ਐਂ ਬਸ ਲੰਘ ਜਾਂਦੀ ਹੈ। 35-36 ਦਿਨਾਂ 'ਚ ਤਿਆਰ ਹੋ ਜਾਂਦੇ ਨੇ ਬਾਈ ਇਹ।
ਜਿਵੇਂ ਬਾਈ ਪਿੱਛੇ ਆਪਣੇ ਆਪਾਂ ਦੇਖਦੇ ਹਾਂ ਵੀ ਇੱਕ ਬਹੁਤ ਸੋਹਣੀ ਇਮਾਰਤ ਤੁਸੀਂ ਖੜੀ ਕਰੀ ਆ, ਤੁਸੀਂ ਅੰਦਰ ਸਾਰਾ ਫੈਸਿਲਿਟੀ ਦਿੱਤੀ ਹੋਈ ਆ।
ਹਾਂਜੀ ਹਾਂਜੀ ਬਾਈ।
ਜਦੋਂ ਤੁਸੀਂ ਇੱਥੇ ਬਹਿੰਦੇ ਹੋ, ਮੈਚ ਚੱਲਦਾ ਇੱਕ ਤੁਸੀਂ ਦੇਖਦੇ ਹੋ, ਜਦੋਂ ਤੁਸੀਂ ਫ੍ਰੀ ਟਾਈਮ ਹੁੰਦਾ ਮੈਚ ਦੇਖਦੇ ਹੋ, ਇੱਕ ਮਨ ਨੂੰ ਨਹੀਂ ਹੁੰਦਾ ਵੀ ਯਾਰ ਵੀ ਕਾਸ਼ ਮੈਂ ਵੀ ਇਹ ਚੀਜ਼ਾਂ ਤੋਂ ਹਟ ਕੇ ਮੈਂ ਗਰਾਊਂਡਾਂ ਵੱਲ ਹੁੰਦਾ?
ਹਾਂ ਹਾਂ, ਦੇਖਦਾ ਬਾਈ ਮੈਂ। ਹੁੰਦਾ ਬਾਈ, ਬਹੁਤ ਹੁੰਦਾ ਮਨ, ਪਰ ਘਰ
ਜਾਂ ਤੁਹਾਨੂੰ ਆ ਕੇ ਕੋਈ ਵਾਰੀ ਕਹਿੰਦਾ ਘੁੱਲੀ ਉਸਤਾਦ ਜੀ ਕੀ ਹਾਲ ਨੇ?
ਬਾਈ ਇੱਜ਼ਤ ਬਹੁਤ ਕਰਦੇ ਨੇ ਪਿੰਡ ਦੇ ਜਵਾਕ ਨੇ ਜਿਹੜੇ ਨਵੇਂ ਉੱਠੇ ਨੇ, ਉਦੋਂ ਮਨ ਵੀ ਖੁਸ਼ ਹੋ ਜਾਂਦਾ ਬਾਈ ਜਦੋਂ ਆ ਕੇ ਪੁੱਛਦੇ ਨੇ, ਕਹਿੰਦੇ ਨੇ ਨਾਲ ਵੀ, ਕਹਿੰਦੇ ਵੀ ਨੇ ਵੀ ਬਾਈ ਯਾਰ ਕਰ ਲੈ ਤੂੰ ਤਿਆਰੀ, ਖੇਡਾਂਗੇ ਆਪਾਂ। ਦਿਲ ਤਾਂ ਮੇਰਾ ਵੀ ਬਹੁਤ ਕਰਦਾ, ਕਰਦਾ ਵੀ ਆ ਤਿਆਰੀ ਬਾਈ, ਹਰ ਸਾਲ ਕਰਦਾ ਮੈਂ, ਪਰ ਫੇਰ ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਆ ਜਾਂ ਢੂਹੀ ਇਹ ਦੁਬਾਰੋਂ ਭੈਣ ਦਰਦ ਕਰਨ ਲੱਗ ਜਾਂਦੀ ਆ ਬਾਈ, ਤਾਂ ਮਨ 'ਚ ਬਹੁਤ ਗੱਲਾਂ ਨੇ ਜਿਹੜੀਆਂ ਦੱਬੀਆਂ ਪਈਆਂ ਨੇ ਬਾਈ, ਐਂ ਰਹਿੰਦੀਆਂ ਨੇ ਰੀਝਾਂ ਨੇ, ਕਾਫੀ ਰੀਝਾਂ ਤੀਆਂ ਕਬੱਡੀ ਪ੍ਰਤੀ ਮੇਰੀਆਂ ਜਿਹੜੀਆਂ ਵਿੱਚੇ ਦਬ ਰਹੀਆਂ ਨੇ ਬਸ।
ਬਾਈ ਜਿੰਨਾ ਟਾਈਮ ਤੁਸੀਂ ਘੁੱਲੀ ਬਾਈ ਕਬੱਡੀ ਖੇਡੀ ਆ,
ਹਾਂਜੀ ਬਾਈ।
ਤੁਸੀਂ ਅੱਜ ਦੀ ਘੜੀ ਸੰਤੁਸ਼ਟ ਹੋ ਕਬੱਡੀ ਤੋਂ?
ਹਾਂ ਬਾਈ, ਸੰਤੁਸ਼ਟ ਹਾਂ।
ਕਿੰਨਾ ਕੁ ਤੁਹਾਨੂੰ ਆਮ ਬੰਦੇ ਕਹਿੰਦੇ ਆ ਨਾ ਕਬੱਡੀ ਦੇ ਆਪਣੇ ਬਹੁਤ ਫੇਸਬੁੱਕ ਤੇ ਬਹੁਤ ਵਿਦਵਾਨ ਬਣੇ ਬੈਠੇ ਆ ਵੀ ਸਾਨੂੰ ਕਬੱਡੀ ਨੇ ਕੀ ਦਿੱਤਾ, ਸਾਨੂੰ ਕਬੱਡੀ ਨੇ ਕੁਛ ਨਹੀਂ ਦਿੱਤਾ।
ਹਾਂ ਹਾਂ ਬਾਈ। ਬਾਈ
ਤੁਸੀਂ ਆਪਣੇ ਲਾਈਜਾ ਨਾਲ ਕਿਵੇਂ ਦੇਖਦੇ ਹੋ ਕਬੱਡੀ ਨੂੰ?
ਬਾਈ ਕਬੱਡੀ ਅਗਲਾ ਕਹਿੰਦਾ ਨਹੀਂ ਹੁੰਦਾ ਮਾਂ ਖੇਡ ਕਬੱਡੀ ਆਪਣੀ, ਸੱਚੀ ਮਾਂ ਖੇਡ ਹੀ ਆ ਬਾਈ।
ਹਾਂ
ਕਬੱਡੀ ਨੇ ਮੈਨੂੰ ਇੰਨਾ ਨਾਂ ਦੇਤਾ, ਜੇ ਮੈਂ ਤੁਰਿਆ ਜਾਵਾਂ 10 ਬੰਦਿਆਂ 'ਚ ਤਾਂ 10 ਬੰਦੇ ਦੇਖ ਕੇ ਕਹਿਣਗੇ ਵੀ ਉਹ ਘੁੱਲੀ ਜਾਂਦਾ ਢੰਡੋਲੀ ਵਾਲਾ, ਵੀ ਕਬੱਡੀ ਖੇਡਦਾ ਸੀ ਇਹ ਮੁੰਡਾ ਕਿਸੇ ਟਾਈਮ। ਤਾਂ ਇਹ ਪਹਿਚਾਣ ਦਿੱਤੀ ਆ ਬਾਈ ਕੌਡੀ ਨੇ ਮੈਨੂੰ। ਜੇ ਆਹ ਫਾਰਮ ਅੱਜ ਆਪਾਂ ਨੇ ਖੜਾ ਕਰਿਆ, ਇਹ ਵੀ ਕੌਡੀ ਦੇ ਸਿਰ ਤੇ ਹੀ ਕਰਿਆ ਅਸੀਂ ਨੇ, ਦੋਏ ਭਾਈਆਂ ਨੇ, ਮੈਂ ਤੇ ਵੱਡੇ ਭਾਈ ਨੇ।
ਜਿਵੇਂ ਆਪਣੇ ਯਾਰ ਆਪਾਂ ਕਹਿੰਦੇ ਵੀ ਇੱਕ ਇੱਕ ਗੇਮ ਆ ਸਾਡੀ ਮਾਂ ਖੇਡ ਕਬੱਡੀ, ਜਿਹਨੂੰ ਮਾਂ ਦਾ ਰੁਤਬਾ ਮਿਲਿਆ।
ਹਾਂਜੀ ਬਾਈ।
ਪਰ ਅੱਜ ਕੱਲ ਕਬੱਡੀ ਦੇ ਵਿੱਚ ਹੋ ਕੀ ਰਿਹਾ?
ਕਬੱਡੀ ਬਾਈ ਸਮਝ ਨਹੀਂ ਲੱਗ ਰਿਹਾ ਕੁਛ। ਦੇਖਦੇ ਆ ਆਏ ਦਿਨ ਨਿੱਤ ਦੇਖਦੇ ਆ ਬਾਈ, ਪਲੇਅਰ ਲੜ ਪੈਂਦੇ ਨੇ, ਰੈਫਰੀਆਂ ਦੇ ਗਲ ਪੈ ਜਾਂਦੇ ਨੇ। ਤੇ ਹੁਣ
ਤੁਹਾਡੇ ਸਮੇਂ ਜਦੋਂ ਤੁਸੀਂ ਕਬੱਡੀ ਖੇਡਦੇ ਰਹੇ ਹੋ, ਤੁਸੀਂ 1999 ਦੀ ਗੱਲ ਕਰੀ ਆ, ਜਾਂ ਉਦੋਂ ਬਾਅਦ ਚ ਤੁਸੀਂ ਖੇਡੇ ਹੋ, ਤੁਹਾਡੇ ਸਮੇਂ 'ਚ ਕਿੰਨੀ ਰਿਸਪੈਕਟ ਹੁੰਦੀ ਸੀ ਨਾ ਰੈਫਰੀ ਦੀ?
ਹਾਂਜੀ ਹਾਂਜੀ ਬਾਈ, ਬਹੁਤ ਜ਼ਿਆਦਾ ਹੁੰਦੀ ਸੀਗੀ ਬਾਈ। ਆਪਾਂ ਤਾਂ ਹੁਣ ਵੀ ਮਤਲਬ ਜਿਹੜੇ ਰੈਫਰੀ ਹੈਗੇ ਨੇ ਉਹ ਟਾਈਮ ਦੇ, ਉਹਨਾਂ ਦੇ ਗੋਡੀ ਹੱਥ ਲਾਉਂਦੇ ਆ। ਅੱਜ ਤੱਕ ਆਪਾਂ ਕੋਈ ਇੱਕ ਵੀ ਰੈਫਰੀ ਮੈਨੂੰ ਐ ਨਹੀਂ ਕਹਿ ਸਕਦਾ ਬਾਈ ਵੀ ਘੁੱਲੀ ਕਿਸੇ ਨੰਬਰ ਪਿੱਛੇ ਕਿਸੇ ਰੈਫਰੀ ਨਾਲ ਜਿੱਦਿਆ।
ਓਕੇ।
ਹਾਂ, ਤੁਸੀਂ ਜਾਂਦੇ ਹੀ ਰਹਿੰਦੇ ਹੋ ਬਾਈ ਮੈਚਾਂ ਤੇ, ਹਰ ਇੱਕ ਰੈਫਰੀ ਨੂੰ ਪੁੱਛ ਸਕਦੇ ਹੋ ਤੁਸੀਂ ਆਪਣੇ ਸੁਭਾਅ ਬਾਰੇ ਜਾਂ ਆਪਣੇ ਕੋਈ ਕਿਵੇਂ ਦਾ ਕਰੈਕਟਰ ਸੀਗਾ ਕਬੱਡੀ ਦੇ ਵਿੱਚ, ਉਹ ਪੁੱਛ ਸਕਦੇ ਹੋ ਵੀ ਮੈਂ ਕਿਵੇਂ ਦਾ ਸੀਗਾ। ਤੇ ਹੁਣ ਤਾਂ ਤੁਹਾਨੂੰ ਪਤਾ ਹੀ ਆ ਬਾਈ, ਪਲੇਅਰ ਗਲ ਪੈਣ ਤੱਕ ਜਾਂਦੇ ਨੇ ਜੇ ਨੰਬਰ ਗਲਤ ਹੋ ਜੇ। ਰੈਫਰੀ ਵੀ ਵਿਚਾਰੇ ਵਿਚਾਲੇ ਫਸ ਜਾਂਦੇ ਨੇ, ਉਹਦਾ ਨੰਬਰ ਦਿੱਤਾ ਤਾਂ ਇਹਨੇ ਹਰਖਣਾ, ਇਹਨੂੰ ਨੰਬਰ ਦਿੱਤਾ ਤਾਂ ਉਹਨੇ ਹਰਖ ਜਾਣਾ।
ਆਮ ਅੱਜ ਕੱਲ ਕਬੱਡੀ 'ਚ ਦੇਖਦੇ ਹਾਂ ਆਪਾਂ ਬਹੁਤ ਵੱਡੇ ਵੱਡੇ ਪ੍ਰਾਈਜ਼ ਰੱਖੇ ਜਾਂਦੇ ਆ, ਹਨਾ?
ਹਾਂ ਬਾਈ।
ਕਈ ਕਹਿੰਦਾ, ਕਈ ਟੀਮਾਂ 'ਚ ਡਿਸਪਿਊਟ ਹੁੰਦਾ ਇਹ ਚੀਜ਼ ਦਾ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਇਹ ਨਹੀਂ ਮਿਲਿਆ। ਤੁਸੀਂ ਜਦੋਂ ਖੇਡਦੇ ਹੋ ਕਬੱਡੀ, ਤੁਸੀਂ ਗਰਾਊਂਡ 'ਚ ਹੁਣ ਵੀ ਜਾਂਦੇ ਹੋ ਤਾਂ ਤੁਹਾਡੇ ਨਾਲ ਦੇ ਪਲੇਅਰ ਜਾਂਦੇ ਆ, ਇੱਕ ਮਨ 'ਚ ਬਲਬਲੇਮਾ ਹੁੰਦਾ ਵੀ ਯਾਰ ਮੈਂ ਵੀ ਕਾਸ਼ ਟਰੈਕਟਰ ਜਿੱਤਦਾ, ਮੈਂ ਵੀ ਮੋਟਰਸਾਈਕਲ ਜਿੱਤਦਾ, ਉਹ ਚੀਜ਼ ਨੂੰ ਲੈ ਕੇ ਮਨ 'ਚ ਕਿਵੇਂ ਆਉਂਦਾ?
ਹਾਂਜੀ ਬਾਈ, ਹਾਂ ਬਾਈ, ਹਾਂ। ਉਹੀ ਚੀਜ਼ਾਂ ਦਾ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਕਈ ਰੀਝਾਂ ਨੇ ਜਿਹੜੀਆਂ ਉਹ ਮਨ 'ਚ ਦਬੀਆਂ ਪਈਆਂ ਨੇ। ਆਹੀ ਰੀਝਾਂ ਸੀਗੀਆਂ ਵੀ ਆਪਾਂ ਚਲੋ ਕਿਤੋਂ ਕੋਈ ਨਾ ਕੋਈ ਇਹੋ ਜਿਹੀ ਚੀਜ਼ ਜਿੱਤਦੇ, ਮੋਟਰਸਾਈਕਲ ਲਾ ਲਓ ਜਾਂ ਕੁਝ ਵੀ ਲਾ ਲਓ। ਉਦੋਂ ਇਹ ਹੁੰਦੇ ਵੀ ਨਹੀਂ ਸੀਗੇ ਬਾਈ ਇੰਨੇ ਜ਼ਿਆਦਾ।
ਸਨਮਾਨ ਕਿੰਨੇ ਕੁ ਹੋਇਆ ਬਾਈ ਜਦੋਂ ਤੁਸੀਂ ਖੇਡਦੇ ਰਹੇ ਹੋ? ਤੁਸੀਂ ਦੱਸਿਆ ਵੀ ਤੁਸੀਂ ਸ਼ਹੀਦ ਬਚਨ ਸਿੰਘ ਅਕੈਡਮੀ ਲਈ ਖੇਡੇ ਹੋ, ਦਿੜਬੇ ਲਈ ਖੇਡੇ ਹੋ।
ਹਾਂਜੀ ਹਾਂਜੀ ਬਾਈ।
ਸਨਮਾਨਾਂ ਨੂੰ ਲੈ ਕੇ ਕਿੱਡੀ ਆਪਾਂ ਗੱਲ ਕਰੀਏ, ਕਿੰਨੇ ਕੁ ਸਨਮਾਨ ਹੋਏ ਆ?
ਸਨਮਾਨ ਤਾਂ ਕੋਈ ਜ਼ਿਆਦਾ ਨਹੀਂ ਹੋਏ ਬਾਈ, ਬਸ ਇੱਕ ਆਪਣੇ ਆਪਣੇ ਮੌੜਾਂ ਆਪਣਾ ਭਰਾ ਹੀ ਹੈ ਰਣਜੀਤ ਮਾਨ ਮੌੜਾਂ ਵਾਲਾ, ਉਹਨੇ ਮੋਟਰਸਾਈਕਲ ਨਾਲ ਸਨਮਾਨ ਕੀਤਾ ਸੀਗਾ ਆਪਾਂ ਨੂੰ।
ਪਰਿਵਾਰ 'ਚ ਕਿੰਨੀ ਕੁ, ਕਿਉਂਕਿ ਕੋਈ ਵੀ ਚੀਜ਼ ਹੈ, ਭਾਵੇਂ ਸਨਮਾਨ ਤਾਂ ਸਨਮਾਨ ਹੁੰਦਾ ਨਾ, ਭਾਵੇਂ ਟਰੋਫੀ ਨਾ ਹੋਵੇ, ਭਾਵੇਂ ਆਪਾਂ ਕਾਪੀ ਨਾਲ ਲੈ ਲਈਏ।
ਹਾਂਜੀ ਹਾਂਜੀ ਬਾਈ।
ਸਕੂਲ 'ਚ ਜਦੋਂ ਕਾਪੀ ਨਾਲ ਸਨਮਾਨ ਹੁੰਦਾ ਸੀ ਉਦੋਂ ਪਰਿਵਾਰ ਨੂੰ ਖੁਸ਼ੀ ਹੁੰਦੀ ਸੀ।
ਹਾਂਜੀ ਹਾਂਜੀ ਬਾਈ,
ਗਰਾਊਂਡ ਜਦੋਂ ਸਨਮਾਨ ਕਿਸੇ ਮੋਟਰਸਾਈਕਲ ਨਾਲ ਜਾਂ ਗੱਡੀ ਨਾਲ ਸਨਮਾਨ ਹੁੰਦਾ, ਉਦੋਂ ਵੀ ਇੱਕ ਪਰਿਵਾਰ 'ਚ ਖੁਸ਼ੀ ਦੇਖਣ ਨੂੰ ਮਿਲਦੀ ਹੈ, ਹਨਾ?
ਸਹੀ ਗੱਲ ਹੈ ਬਾਈ, ਬਹੁਤ ਜ਼ਿਆਦਾ ਹੁੰਦੀ ਹੈ ਬਾਈ। ਮਾਤਾ ਹੋਣੀ ਬਹੁਤ ਖੁਸ਼ ਹੁੰਦੀਆਂ ਨੇ। ਮਾਤਾ ਕਈ ਵਾਰ ਗੱਲ ਚੱਲਣ ਲੱਗ ਜਾਂਦੀ ਹੈ, ਦੇਖਦੇ ਹੁੰਦੇ ਆ ਵੀਡੀਓ ਕਈ ਵਾਰ ਆਪਾਂ, ਕੋਈ ਪਲੇਅਰ ਵਿਚਾਰਾ ਮੋਟਰਸਾਈਕਲ ਜਾਂ ਕੁਝ ਵੀ ਜਿੱਤ ਕੇ ਘਰ ਜਾਂਦਾ, ਜਦੋਂ ਉਹਨਾਂ ਦੀ ਮਾਤਾ ਤੇਲ ਚੋਰੀ ਹੁੰਦੀ ਹੈ ਤਾਂ ਮਾਤਾ ਗੱਲ ਕਰਨ ਲੱਗ ਜਾਂਦੀ ਹੈ ਵੀ ਮੇਰੇ ਵੀ ਐ ਮੈਂ ਸੋਚਦੀ ਤੀ ਵੀ ਕਦੇ ਤੂੰ ਐ ਜਿੱਤ ਕੇ ਆਏਂਗਾ ਵੀ ਮੈਂ ਤੇਲ ਚੋਊਂਗੀ ਕੋਲਿਆਂ ਤੇ। ਪਰ ਬਾਈ ਸਾਲਾ ਉਦੋਂ ਆਪਦਾ ਮਨ ਜਾ ਭਰਿਆ ਆਉਂਦਾ ਬਾਈ ਵੀ ਆਪਣੇ ਕਈ ਸੁਪਨੇ ਨੇ ਵਿੱਚੇ ਰਹਿ ਗਏ, ਸੱਟ ਨੇ ਵੀ ਮਤਲਬ ਉਹ ਵਿੱਚੇ ਦੱਬ ਤੇ।
ਹੋ ਸਕਦਾ ਮੇਰੇ ਸੱਟ ਨਾ ਲੱਗਦੀ ਬਈ, ਅੱਜ ਕਿੱਥੋਂ ਕਿੱਥੇ ਗੇਮ ਹੁੰਦੀ। ਚਲੋ
ਤੁਹਾਡੇ ਜਿਹੜੇ NRI ਤੁਹਾਡੇ ਨਾਲ ਨੇ, ਅੱਜ ਦੀ ਘੜੀ ਤੁਹਾਡੇ ਨਾਲ ਨੇ
ਨਾ ਬਈ, NRI ਤਾਂ ਨਹੀਂ ਕੋਈ ਹੈਗਾ ਆਪਣੇ ਨਾਲ ਬਸ।
ਜਾਂ ਤੁਹਾਡਾ ਜਿਵੇਂ ਵੱਡਾ ਭਰਾ ਤੁਸੀਂ ਦੱਸਿਆ ਜੰਟਾ ਢੰਡੋਲੀ, ਉਹ ਭਾਈ ਵੱਡੇ ਭਰਾ ਦਾ ਕਿੰਨਾ ਕੁ ਸਹਿਯੋਗ ਆ?
ਹਾਂਜੀ ਹਾਂਜੀ ਬਈ। ਬਈ ਵੱਡਾ ਭਰਾ ਦਾ ਤਾਂ ਮੈਂ ਦੇਣਾ ਸਾਰੀ ਉਮਰ ਨਹੀਂ ਦੇ ਸਕਦਾ, ਜਿੰਨਾ ਬਾਈ ਮੇਰੇ ਵੱਡੇ ਭਾਈ ਨੇ ਮੇਰਾ ਕਰਤਾ। ਮੈਂ ਇੰਨਾ ਕੋਈ ਭਾਈ ਦੇਖਿਆ ਨਹੀਂ ਆਪਦੇ ਛੋਟੇ ਭਾਈ ਦਾ ਇੰਨਾ ਕਰਦਾ, ਕਿਉਂਕਿ ਬਾਈ ਆਪਣਾ ਜਿਹੜਾ ਘਰ ਹੈ ਹੁਣ ਤੱਕ ਬਾਈ ਦੀ ਕਮਾਈ ਨਾਲੇ ਚੱਲਦਾ ਸੀਗਾ। ਮੈਂ ਕਦੇ ਕੋਈ ਕੰਮ ਨਹੀਂ ਕਰਿਆ ਤੇ ਸਾਰਾ ਕੰਮ ਨੇ ਬਾਈ ਨਹੀਂ ਕਰਿਆ, ਇਸੇ ਨੇ ਘਰ ਚਲਾਇਆ, ਘਰ ਵੀ ਚਲਾਉਣਾ ਨਾਲ ਮੇਰੀ ਖੁਰਾਕ ਵੀ ਚਲਾਉਣੀ, ਵੀ ਤੂੰ ਖੇਡ ਯਾਰ ਕੋਈ ਚੱਕਰ ਨਹੀਂ, ਤੂੰ ਖੇਡੀ ਚੱਲ।
ਵਿਆਹ ਸ਼ਾਦੀ ਬਈ ਹੋਇਆ ਵਿਆਹ?
ਹਾਂ ਵਿਆਹ ਹੋਇਆ ਹੋਇਆ ਬਾਈ, ਮੁੰਡਾ ਹੈ ਵੀਰੇ ਇੱਕ ਮੇਰਾ।
ਬਾਲ ਬੱਚੇ? ਅੱਛਾ, ਉਹ ਵੀ ਕਹਿੰਦਾ ਹੋਣਾ ਪਾਪਾ ਵੀ ਤੂੰ ਖੇਡਦਾ ਕਿਉਂ ਨਹੀਂ, ਜਦੋਂ ਕਿਉਂਕਿ ਬੱਚਾ ਜਦੋਂ ਆਮ ਕੋਈ ਕਹਿੰਦਾ ਨਾ ਵੀ ਘੁੱਲੀ ਦਾ ਬੱਚਾ, ਕਿੱਡੀ ਕੁ ਉਮਰ ਦਾ ਬੱਚਾ ਬਾਈ?
ਹਾਂ ਇਹ ਹੁਣ ਹੋ ਗਿਆ ਬਾਈ 7-8 ਸਾਲ ਦਾ ਹੋ ਗਿਆ।
ਅੱਛਾ, ਫਿਰ ਉਹ ਕਹਿੰਦਾ ਤਾਂ ਹੋਣਾ ਬਾਈ ਵੀ ਡੈਡੀ।
ਹਾਂ ਕਹਿੰਦਾ ਬਾਈ, ਕਹਿੰਦਾ ਬਥੇਰਾ, ਕਹਿੰਦਾ ਵੀ ਤੂੰ ਕਿਉਂ ਨਹੀਂ ਖੇਡਦਾ ਡੈਡੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਪੁੱਤ ਮੇਰੇ ਸੱਟ ਲੱਗ ਗਈ ਸੀਗੀ, ਤੇ ਗਰਾਊਂਡ 'ਚ ਵੀ ਨਾਲ ਜਾਂਦਾ। ਹੁਣ ਕਈ ਵਾਰ ਕਰਨ ਲੱਗ ਜਾਂਦਾ, ਡੈਡੀ ਮੈਂ ਕਰੂੰਗਾ ਤੇਰੇ ਸਾਰੇ ਸੁਪਨੇ ਪੂਰੇ ਜਿਹੜੇ ਤੇਰੇ ਰਹਿ ਗਏ ਕਬੱਡੀ ਦੇ।
ਓਕੇ,
ਮੈਂ ਵੀ ਕਈ ਵਾਰ ਮੇਰੇ ਹੀ ਮਨ 'ਚ ਆਉਂਦਾ ਹੈ ਨਾ ਬਾਈ ਵੀ ਚਲੋ ਜਿਹੜੇ ਆਪਾਂ ਤੋਂ ਨਹੀਂ ਹੋਇਆ ਆਪਦੇ ਜਵਾਕ ਤੋਂ ਆਸ ਰੱਖਦੇ ਹਾਂ ਆਪਾਂ ਵੀ ਕਦੇ ਇਹ ਬਣ ਜੂਗਾ ਤਕੜਾ ਪਲੇਅਰ। ਤੇ ਉਸੇ ਦਾ ਮਾਰਾ ਮੈਂ ਉਹਨੂੰ ਗਰਾਊਂਡ 'ਚ ਲੈ ਕੇ ਜਾਂਦਾ, ਨਾਲ ਸ਼ਾਮ ਨੂੰ ਮੇਰੇ ਗਰਾਊਂਡ 'ਚ ਜਾਂਦਾ, ਨਾਲ ਮਿਹਨਤ ਕਰਦਾ ਤੇ ਬਸ।
ਸਿਆਣੇ ਕਹਿੰਦੇ ਆ ਵੀ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਕਿਉਂਕਿ ਜਦੋਂ ਹਨਾ ਛੋਟੇ ਬੱਚੇ ਨੂੰ ਗਰਾਊਂਡ ਨਾਲ ਜੋੜੋਗੇ, ਅੱਗੇ ਨਾ ਅੱਗੇ ਜਾ ਕੇ ਉਹਨੇ ਮਨ ਦੇ ਵਿੱਚ ਇਹ ਚੀਜ਼ ਨੂੰ ਜਿਵੇਂ ਕਹਿੰਦੇ ਹੁੰਗਾਰਾ ਦੇਣਾ ਵੀ ਯਾਰ ਮੈਂ ਫਾਦਰ ਸਾਹਿਬ ਦੇ ਸੁਪਨੇ ਪੂਰੇ ਕਰਨੇ ਆ।
ਹਾਂਜੀ ਹਾਂਜੀ ਬਾਈ, ਸਹੀ ਸਹੀ ਆ ਬਾਈ। ਬਾਕੀ ਮੈਂ ਕਈ ਵਾਰ ਲੇਟ ਹੋ ਜਾਂ ਤਾਂ ਉਹ ਮੈਨੂੰ ਘਰੋਂ ਫੋਨ ਕਰਕੇ ਕਹੂਗਾ, ਡੈਡੀ ਆ ਜਾ ਗਰਾਊਂਡ ਦਾ ਟਾਈਮ ਹੋ ਗਿਆ ਚੱਲੀਏ, ਮੈਨੂੰ ਬੁਲਾਉਂਦਾ ਫਿਰ ਉਹ।
ਕਿਆ ਬਾਤ ਹੈ ਯਾਰ, ਇਹ ਜਨੂਨ ਆ ਕਬੱਡੀ ਦਾ, ਇਹ ਗਰਾਊਂਡ ਦਾ ਜਨੂਨ ਆ ਹਨਾ।
ਹਾਂ ਸਹੀ ਆ ਬਾਈ, ਸਹੀ। ਮੈਂ ਆਪਣੇ ਪੁਰਾਣੇ ਮੈਚ ਮੈਂ ਰੱਖ ਰੱਖੇ ਨੇ ਕੰਪਿਊਟਰ 'ਚ ਕਾਫੀ, ਤੇ ਮੈਂ ਦਿਖਾਉਣ ਲੱਗ ਜਾਂਦਾ ਉਹਨੂੰ ਮੇਰੇ ਮੁੰਡੇ ਨੂੰ ਵੀ ਦੇਖ ਪੁੱਤ ਐਂ ਖੇਡਦਾ ਸੀ, ਮੈਂ ਐਂ ਕਰਦਾ ਸੀ, ਤੇ ਮੈਂ ਉਂਗਲ ਖੜੀ ਕਰਿਆ ਕਰਦਾ ਸੀ।
ਓਕੇ,
ਫਿਰ ਉਹ ਵੀ ਉਵੇਂ ਕਰਦਾ, ਡੈਡੀ ਮੈਂ ਵੀ ਐਂ ਕਰਿਆ ਕਰੂੰਗਾ, ਛਾਲ ਮਾਰ ਕੇ ਦਿਖਾਉਂਦਾ ਫਿਰ ਮੈਨੂੰ। ਤੇ ਫਿਰ ਚਲੋ ਫਿਰ ਆਪਦਾ ਮਨ ਖੁਸ਼ ਹੋ ਜਾਂਦਾ ਵੀ ਹਾਂ ਚੱਲ ਆਪਣੇ ਪੁੱਤ ਕਦੇ ਇਹਦੇ ਵੜਦੀ ਜਾਂਦੀ ਹੈ ਦਿਮਾਗ 'ਚ ਵੀ ਮੈਂ ਵੀ ਕਬੱਡੀ ਖੇਡੂੰ ਡੈਡੀ ਵਾਂਗੂ।
ਇਹ ਸਾਡਾ ਵੀਰ ਘੁੱਲੀ ਢੰਡੋਲੀ, ਤੁਸੀਂ ਗੱਲਾਂ ਬਾਤਾਂ ਸੁਣੀਆਂ ਹਨਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੱਕ ਅਰਦਾਸ ਵੀ ਕਰਿਓ ਪ੍ਰਮਾਤਮਾ ਅੱਗੇ ਵੀ ਬਾਈ ਦੇ ਜਿਹੜੇ ਮਨ ਦੇ ਵਿੱਚ ਰੀਝਾਂ ਰਹਿ ਗਈਆਂ ਨਾ, ਪ੍ਰਮਾਤਮਾ ਕਰੇ ਉਹ ਪੂਰੀਆਂ ਹੋਣ। ਕਿਉਂਕਿ ਸਾਡੇ ਬਹੁਤ ਵੱਡੇ ਵੱਡੇ ਵਿਦਵਾਨ ਮੈਂ ਦੇਖਿਆ ਫੇਸਬੁੱਕ ਤੇ ਬਹਿ ਕੇ ਕਮੈਂਟ ਕਰਨੇ ਬਹੁਤ ਸੌਖੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਾਈ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਤੁਸੀਂ ਇਦਾਂ ਦੀ ਵੀਡੀਓ ਨੂੰ ਹੋਰ ਤੁਸੀਂ ਹਰ ਇੱਕ ਵੀਡੀਓ ਸ਼ੇਅਰ ਕਰ ਦਿੰਦੇ ਹੋ, ਇਦਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ, ਕਿਉਂਕਿ ਸਾਡੇ ਜਿਹੜੇ ਕਬੱਡੀ ਨਾਲ ਜੁੜੇ ਹੋਏ ਨੇ ਪੁਰਾਣੇ ਪਲੇਅਰ ਨੇ, ਉਹ ਅੱਗੇ ਨਹੀਂ ਆ ਰਹੇ। ਉਹ ਕੋਈ ਆਪਾਂ ਕਾਰਨ ਲਾ ਲਓ ਜਾਂ ਦਬਾਅ ਲਾ ਲਓ। ਤੁਸੀਂ ਆਹ ਵੀਡੀਓ ਦੇ ਵਿੱਚ ਗੱਲਬਾਤ ਸੁਣਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਘੁੱਲੀ ਬਾਈ, ਜਾਂਦੇ ਜਾਂਦੇ ਕੋਈ ਦਰਸ਼ਕਾਂ ਨੂੰ ਗੱਲ ਕਹਿਣੀ ਚਾਹੁੰਦਾ ਤੂੰ?
ਬਸ ਦਰਸ਼ਕਾਂ ਨੂੰ ਬਾਈ ਇਹੀ ਗੱਲ ਕਹਿ ਰਿਹਾ ਵੀ ਕਈ ਵਾਰ ਹੁਣ ਗਲਤ ਫਹਿਮੀਆਂ ਹੋ ਜਾਂਦੇ ਨੇ ਕਬੱਡੀਆਂ 'ਚ, ਕੋਈ ਕੱਟ ਕੇ ਵੀਡੀਓ ਪਾ ਦਿੰਦਾ, ਕੋਈ ਕੁਛ ਪਾ ਦਿੰਦਾ।
ਵਿਊ ਲੈਣ ਦੇ ਮਾਰੇ।
ਹਾਂ, ਵਿਊ ਲੈਣ ਦੇ ਮਾਰੇ। ਬਈ ਉੱਥੇ ਵੀ ਤੁਸੀਂ ਪਹਿਲਾਂ ਪੂਰੀ ਗੱਲ ਨੂੰ ਸਮਝ ਲਿਆ ਕਰੋ ਕੋਈ ਕਮੈਂਟ ਕਰਨ ਤੋਂ ਪਹਿਲਾਂ ਵੀ ਗੱਲ ਕੀ ਹੁੰਦੀ ਹੈ। ਇਹਦੇ ਨਾਲ ਬਈ ਕੋਈ ਬੰਦੇ ਦੀ ਗਲਤ ਛਵੀ ਮੂਹਰੇ ਆ ਜਾਂਦੀ ਹੈ, ਕਈ ਵਾਰ ਅਗਲਾ ਗਲਤ ਸਮਝ ਲੈਂਦਾ ਪਲੇਅਰ ਨੂੰ ਜਾਂ ਕਿਸੇ ਰੈਫਰੀ ਨੂੰ। ਵੀ ਤੁਸੀਂ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਬਾਈ, ਹਨਾ। ਵੀ ਇੱਕ ਪਲੇਅਰ ਨੇ ਪੂਰਾ ਆਪਦੀ ਜ਼ਿੰਦਗੀ ਦਿੱਤੀ ਹੁੰਦੀ ਹੈ ਕੌਡੀ ਨੂੰ, ਆਪਦੇ ਚਾਅ ਮਾਰੇ ਹੁੰਦੇ ਨੇ। ਨਹੀਂ ਕਿਹਦਾ ਨਹੀਂ ਜੀ ਕਰਦਾ ਬਾਈ ਸ਼ਾਮ ਨੂੰ ਜਾ ਕੇ ਮਹਿਫਲਾਂ 'ਚ ਬੈਠੇ। ਕਿੱਥੇ ਪਲੇਅਰ ਸ਼ਾਮ ਨੂੰ ਆਪਦਾ ਜਿਵੇਂ ਇੱਕ ਤਰ੍ਹਾਂ ਦੀ ਪੂਜਾ ਕਰਦੇ ਨੇ, ਤਪੱਸਿਆ ਕਰਦੇ ਨੇ ਸਾਧ ਸੰਤ, ਉਹ ਜਾ ਕੇ ਗਰਾਊਂਡ 'ਚ ਆਪਦੀ ਮਿਹਨਤ ਕਰਦਾ। ਨਹੀਂ ਹਰੇਕ ਦਾ ਜੀ ਕਰਦਾ ਮੈਂ ਸ਼ਾਮ ਨੂੰ ਜਾ ਕੇ ਘੁੰਮਾਂ ਫਿਰਾਂ, ਮਹਿਫਲਾਂ 'ਚ ਬੈਠਾਂ। ਬਹੁਤ ਇੱਕ ਜ਼ਿੰਦਗੀ ਯਾਰ, ਪੂਰੀ ਲਾਈਫ ਲੱਗੀ ਹੁੰਦੀ ਆ ਪਲੇਅਰ ਦੀ। ਤੇ ਗਲਤ ਕਮੈਂਟ ਨਾ ਬਾਈ ਕਰਿਆ ਕਰੋ ਕਿਸੇ ਤੇ, ਦਿਲ ਦੁਖਦੇ ਹੁੰਦੇ ਨੇ ਬਾਈ ਪਲੇਅਰਾਂ ਦੇ ਬਹੁਤ।
ਘੁੱਲੀ ਬਾਈ, ਤੇਰਾ ਬਹੁਤ ਬਹੁਤ ਧੰਨਵਾਦ, ਸਾਨੂੰ ਤੂੰ ਟਾਈਮ ਦਿੱਤਾ।
ਧੰਨਵਾਦ ਬਾਈ ਤੁਹਾਡਾ ਇੱਥੇ ਆਉਣ ਦੇ।
ਬਾਈ, ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ, ਜੇ ਨਹੀਂ ਚੰਗੀ ਲੱਗੀ ਤਾਂ ਸਕਿਪ ਕਰ ਦਿਓ, ਕੋਈ ਚੱਕਰ ਨਹੀਂ।
ਹਾਂ, ਸਹੀ ਗੱਲ ਹੈ ਬਾਈ।
ਅਗਲੀ ਵਾਰ ਤੁਹਾਨੂੰ ਅਸੀਂ ਕਿਸੇ ਹੋਰ ਕਬੱਡੀ ਦੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।